ਆਪਣੇ ਆਪ ਤੇ ਵਿਸ਼ਵਾਸ ਰੱਖ ਕੇ ਕੀਤੀ ਗਈ ਸਖਤ ਮਿਹਨਤ ਨਾਲ ਦੁਨੀਆ ਦਾ ਕੋਈ ਵੀ ਟੀਚਾ ਹਾਸਲ ਕੀਤਾ ਜਾ ਸਕਦਾ ਹੈ ਅਤੇ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਆਤਮ ਵਿਸ਼ਵਾਸ ਨਾਲ ਕੀਤੀ ਗਈ ਸਖਤ ਮਿਹਨਤ ਕਦੇ ਵੀ ਖਰਾਬ ਨਹੀਂ ਹੁੰਦੀ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਨੇ 12ਵੀਂ ਜਮਾਤ ਦੇ ਨਤੀਜਿਆਂ ਵਿੱਚ ਚੰਗੀਆਂ ਪੁਜੀਸ਼ਨਾਂ ਹਾਸਲ ਕਰਨ ਵਾਲੀਆਂ ਤਿੰਨ ਵਿਦਿਆਰਥਣਾਂ ਦਾ ਸਨਮਾਨ ਕਰਦਿਆਂ ਕਿਹਾ। ਉੱਥੇ ਹੀ ਜ਼ਿਲ੍ਹਾ ਸਿੱਖਿਆ ਅਫਸਰ ਸੁਸ਼ੀਲ ਨਾਥ ਨੇ ਵਿਦਿਆਰਥੀਆਂ ਦੀ ਵਿੱਦਿਆ ਪ੍ਰਤੀ ਸਮਰਪਣ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਵਿਦਿਆਰਥੀਆਂ ਵਿੱਚ ਪਾਏ ਗਏ ਆਤਮ ਵਿਸ਼ਵਾਸ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਹ ਵਿਦਿਆਰਥੀ ਭਵਿੱਖ ਦੇ ਵਿੱਚ ਹੋਰ ਉੱਚੀਆਂ ਮੱਲਾਂ ਮਾਰਨਗੇ। ਉਹਨਾਂ ਨੇ ਕਿਹਾ ਕਿ ਇਹਨਾਂ ਵਿਦਿਆਰਥੀਆਂ ਨੂੰ ਸਪੈਸ਼ਲ ਪੁਸਤਕਾਂ ਦੇ ਸੈੱਟ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਹੋਰ ਕੀ ਕੁਝ ਕਿਹਾ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਅਤੇ ਜ਼ਿਲ੍ਹਾ ਸਿੱਖਿਆ ਅਫਸਰ ਸੁਸ਼ੀਲ ਨਾਥ ਨੇ, ਤੁਸੀਂ ਆਪ ਹੀ ਦੇਖੋ, ਸੁਣੋ।
ਇਹ ਬਹੁਤ ਖੁਸ਼ੀ ਹੋਏਗੀ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਸਾਡੀਆਂ ਤਿੰਨ ਐਮਜੀਐਮ ਸਟੂਡੈਂਟਸ ਹਨ, ਜਿਨ੍ਹਾਂ ਨੇ 12th class ਦੇ ਰਿਜ਼ਲਟਸ ਵਿੱਚ ਡਿਸਟਿੰਕਸ਼ਨ ਹਾਸਿਲ ਕੀਤੀ ਹੈ ਤੇ ਸਟੇਟ ਵਿੱਚ ਰੈਂਕ ਲੈ ਕੇ ਆਏ ਹਨ। ਉਹਨਾਂ ਵਿੱਚੋਂ ਸਭ ਤੋਂ ਪਹਿਲੇ ਪਰਨੀਤ ਹੈ, ਜਿਹਨੇ 5th rank ਲਿਆ ਹੈ ਸਟੇਟ ਵਾਈਡ। ਉਸ ਤੋਂ ਬਾਅਦ ਸ਼ਹਿਨਾਜ਼ ਹੈ, ਜਿਹਦਾ 8th rank ਹੈ, and both of them are from Schools of Eminence, which is a very big distinction ਕਿ ਸਾਰੇ ਪੰਜਾਬ ਵਿੱਚ ਦੋ ਬੱਚੇ ਜਿਹੜੇ ਸਕੂਲ ਆਫ ਐਮੀਨੈਂਸ ਤੋਂ ਰੈਂਕ, ਜਿਨ੍ਹਾਂ ਨੇ ਸਟੇਟ ਰੈਂਕ ਹਾਸਿਲ ਕੀਤਾ ਹੈ, ਉਹ ਦੋਨੋਂ ਹੀ ਬੱਚੇ ਸਾਡੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਹੈ। ਤੇ ਥਰਡ ਸਟੈਂਡ ਕੀਤਾ ਹੈ ਮੀਨਲ ਨੇ। She has achieved the 14th rank. She is from Ashoka Senior Secondary School and she has achieved the 14th rank. So ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਸਾਰਿਆਂ ਨੂੰ ਬੁਲਾ ਕੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ we are extremely proud of you. ਤੁਸੀਂ ਸਿਰਫ ਆਪਣੇ ਪੇਰੈਂਟਸ ਨੂੰ, ਆਪਣੇ ਸਕੂਲ ਲਈ ਨਾਮ ਨਹੀਂ ਕਮਾਇਆ, ਤੁਸੀਂ ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਲਈ ਵੀ ਖਾਸ ਵਿਸ਼ੇਸ਼ ਆਪਣਾ ਸਥਾਨ ਬਣਾਇਆ ਹੈ। ਤੇ ਅੱਜ ਇਹਨਾਂ ਨੂੰ ਇੱਕ ਛੋਟਾ ਜਿਹਾ ਅਸੀਂ ਆਨਰ ਕੀਤਾ ਹੈ ਐਂਡ ਇਹਨਾਂ ਨਾਲ ਇੰਟਰੈਕਸ਼ਨ ਕਰਕੇ ਆਈਵ ਸੀਨ ਕਿ they are extremely confident students. Their aim in life, their goal in life is very clear. ਬਹੁਤ ਹੀ ਫੋਕਸਡ ਹਨ ਤੇ I think this is the secret behind their success, because ਜਿਵੇਂ ਇਹਨਾਂ ਨੇ ਪੂਰੀ ਡਿਟਰਮੀਨੇਸ਼ਨ, ਪੂਰੇ ਫੋਕਸ ਨਾਲ ਪੜ੍ਹਾਈ ਕੀਤੀ ਹੈ ਤੇ ਮੈਂ ਇਹਨਾਂ ਦੇ ਫਿਊਚਰ ਲਈ ਵੀ I wish them all the best. They have a very bright future ahead. So ਸਾਰੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੈਂ ਇਹਨਾਂ ਨੂੰ ਇੱਕ ਵਾਰ ਫਿਰ ਬਹੁਤ ਸ਼ੁਭਕਾਮਨਾਵਾਂ ਦੇਣਾ ਚਾਹੁੰਦੀ ਹਾਂ।
ਮੈਮ, ਤੁਸੀਂ ਗੱਲਬਾਤ ਕੀਤੀ ਹੈ ਜੀ, ਕਿਵੇਂ ਦਾ ਕੌਨਫੀਡੈਂਸ ਬੱਚਿਆਂ ਦੇ ਵਿੱਚ ਦੇਖਣ ਨੂੰ ਪਾਇਆ ਗਿਆ?
ਦੇਖੋ ਜੀ, ਤਿੰਨੋਂ ਆਪਣੀਆਂ ਜਿਹੜੀਆਂ ਸਟੂਡੈਂਟਸ ਹੈ, ਇਹਨਾਂ ਵਿੱਚ ਬਹੁਤ ਜ਼ਿਆਦਾ ਕੌਨਫੀਡੈਂਸ ਹੈ, ਡਿਟਰਮੀਨੇਸ਼ਨ ਹੈ and the basic thing is ਕਿ ਜਿਹੜਾ ਆਤਮ ਵਿਸ਼ਵਾਸ ਹੈ। ਸੋ ਬਾਕੀ ਇਹਨਾਂ ਇਹ ਵੀ ਦੇਖਣ ਚ ਆਇਆ ਹੈ ਕਿ ਇਹਨਾਂ ਨੂੰ ਆਪਣੇ ਟੀਚਰਸ ਤੋਂ, ਆਪਣੇ ਪੇਰੈਂਟਸ ਤੋਂ, ਆਪਣੇ ਸਕੂਲ ਤੋਂ ਬਹੁਤ ਜ਼ਿਆਦਾ ਸਪੋਰਟ ਮਿਲੀ ਹੈ, which is very important at this stage of life.
ਜ਼ਿਲ੍ਹਾ ਸਿੱਖਿਆ ਅਫਸਰ, ਸੈਕੰਡਰੀ ਸਿੱਖਿਆ, ਫਤਿਹਗੜ੍ਹ ਸਾਹਿਬ। ਅੱਜ ਮੈਨੂੰ ਤੇ ਸਵੇਰ ਦਾ ਹੀ ਚਾਅ ਚੜ੍ਹਿਆ ਸੀਗਾ, ਜਦੋਂ ਮੈਨੂੰ ਪਤਾ ਲੱਗਿਆ ਵੀ ਬੱਚੇ ਆਪਣੇ ਤਿੰਨ ਬੱਚੇ ਜਿਹੜੇ ਆ ਮੈਰਿਟ 'ਚ ਆਏ ਆ। ਪਤਾ ਤੇ ਕੱਲ੍ਹ ਲੱਗ ਗਿਆ ਸੀਗਾ, ਲੇਕਿਨ ਅੱਜ ਰੂਬਰੂ ਹੋ ਕੇ ਇਹਨਾਂ ਬੱਚਿਆਂ ਦੇ ਮਾਪਿਆਂ ਨਾਲ ਤੇ ਬੱਚਿਆਂ ਨੂੰ ਦੇਖ ਕੇ ਮੇਰਾ ਮਨ ਹੋਰ ਖੁਸ਼ ਹੋ ਗਿਆ, ਕਿਉਂਕਿ ਇਹਨਾਂ ਦਾ ਜਿਹੜਾ ਕਨਸੈਪਟ ਸਾਰਾ ਕਲੀਅਰ ਸੀਗਾ, ਕੀ ਗੋਲ ਸੀਗਾ ਇਹਨਾਂ ਦਾ, ਕੀ ਲੈ ਕੇ ਚੱਲੇ ਤੇ ਕੀ ਅੱਗੇ ਕਰਨਾ ਹੈਗਾ। ਇਹਦੇ 'ਚ ਮੇਰਾ ਰੋਲ ਭਾਵੇਂ ਘੱਟ ਹੈ, ਮੇਰੇ ਟੀਚਰਾਂ ਦਾ ਬਹੁਤ ਜ਼ਿਆਦਾ ਰੋਲ ਹੈ, ਕਿਉਂਕਿ ਹਰ ਸਕੂਲ 'ਚ ਮੇਰੇ ਕੋਲ ਨਹੀਂ ਜਾਇਆ ਜਾਂਦਾ, ਲੇਕਿਨ ਮੇਰੇ ਟੀਚਰਸ ਇੰਨੇ ਐਫੀਸ਼ੀਐਂਟ ਹੈ, ਸਾਰੇ ਟੀਚਰਸ ਇੰਨੇ ਐਫੀਸ਼ੀਐਂਟ ਹੈ ਵੀ ਜਿਹੜੇ ਬੱਚੇ ਨੂੰ ਪਾਲਿਸ਼ ਕਰ ਦਿੱਤਾ, ਉਹਨੂੰ ਬਾਅਦ 'ਚ ਦੁਬਾਰਾ ਚਮਕਾਉਣ ਦੀ ਲੋੜ ਨਹੀਂ ਪੈਂਦੀ, ਉਹ ਅੱਗੇ ਹੀ ਚਮਕੇ, ਅੱਗੇ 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 ਵੱਧਦਾ ਜਾਂਦਾ। ਦੋ ਸਕੂਲ ਸਾਡੇ ਐਮੀਨੈਂਸ ਤੋਂ ਆਏ ਬੱਚੇ, ਪਰਨੀਤ ਤੇ ਸ਼ਹਿਨਾਜ਼। ਇੱਕ ਬੱਚਾ ਆਇਆ ਆਪਣਾ ਜਿਹੜਾ ਆਪਣਾ ਅਸ਼ੋਕਾ ਕੰਨਿਆ ਤੋਂ, ਜਿਹੜਾ ਮੈਰਿਟ 'ਚ ਆਇਆ। ਅਸੀਂ ਉਹਨਾਂ ਦਾ ਬੱਚਿਆਂ ਦਾ ਵੀ ਸਨਮਾਨ ਕਰਾਂਗੇ ਔਰ ਆਪਣੇ ਵੱਲੋਂ ਮੈਂ ਇਹਨਾਂ ਨੂੰ ਕੌਨਫੀਡੈਂਸ ਦੇ ਕੇ ਇਹਨਾਂ ਨੂੰ ਤੋਰਿਆ। ਮੀਟਿੰਗ ਤੋਂ ਇਹਨਾਂ ਤੋਂ ਇਸ ਮੀਟਿੰਗ ਤੋਂ ਪਹਿਲਾਂ ਮੈਂ ਆਪਣੀ ਮੀਟਿੰਗ ਇਹਨਾਂ ਨੇ ਲੈ ਲਈ ਸੀਗੀ। ਇਹਨਾਂ ਨੂੰ ਕੌਨਫੀਡੈਂਸ ਦੇ ਕੇ ਤੋਰਿਆ ਵੀ ਆਪਾਂ ਇਨ ਫਿਊਚਰ ਵੀ ਜਿਹੜਾ ਹੈ ਇਸੇ ਤਰ੍ਹਾਂ ਕੌਨਫੀਡੈਂਸ ਬਿਲਡ ਅਪ ਕਰਕੇ ਰੱਖਣਾ, ਤਾਂ ਕਿ ਕਿਉਂਕਿ ਹੋ ਸਕਦਾ ਸਾਡਾ ਮੇਲ ਇੱਕ ਦੂਜੇ ਨਾਲ ਨਾ ਹੋਵੇ, ਲੇਕਿਨ ਉਹ ਜਿਹੜਾ ਪੁਆਇੰਟ ਹੈ, ਜਿਹੜਾ ਕੌਨਫੀਡੈਂਸ ਦਾ ਪੁਆਇੰਟ ਹੈ, ਉਹ ਆਪਣਾ ਨਾਲ ਜ਼ਰੂਰ ਲੈ ਕੇ ਚੱਲਣਾ।
ਡੀਓ ਸਾਹਿਬ, ਲੱਗਦਾ ਹੁਣ ਜੇ ਸਰਕਾਰੀ ਸਕੂਲ ਨੇ ਹੁਣ ਪ੍ਰਾਈਵੇਟ ਸਕੂਲਾਂ ਨੂੰ ਮਾਤ ਦੇਣ ਲੱਗ ਗਏ ਨੇ ਤੇ ਬੱਚਿਆਂ ਦਾ ਰਿਜ਼ਲਟ ਆ ਰਿਹਾ, ਕੀ ਕਹਿਣਾ ਚਾਹੋਗੇ ਜੀ?
ਕਿਤਾਬਾਂ।
ਸਰ, ਇਹ ਸਾਰਿਆਂ ਸਾਹਮਣੇ ਮੈਨੂੰ ਕਹਿਣ ਦੀ ਲੋੜ ਹੀ ਨਹੀਂ।
ਕਿਤਾਬਾਂ।
ਸਾਰੇ ਜਿਹੜੀਆਂ ਜਿੰਨੀਆਂ ਮੈਰਿਟਸ ਆਈਆਂ ਨੇ, ਜਿਹੜਾ ਅਸ਼ੋਕਾ ਕੰਨਿਆ ਉਹ ਵੀ ਸਾਡਾ ਏਡਡ ਸਕੂਲ ਹੈ, ਗਵਰਨਮੈਂਟ ਏਡਡ ਹੈ, ਅਸੀਂ ਆਪਾਂ ਨੂੰ ਗਵਰਨਮੈਂਟ ਹੀ ਕਹਿੰਦੇ ਹਾਂ।
ਸਰ, ਇੱਕ ਕਿਤਾਬਾਂ ਦੀ ਗੱਲ ਕੀਤੀ ਗਈ ਸੀ।
ਕਿਤਾਬਾਂ, ਹਾਂ, ਇਹਨਾਂ ਨੂੰ ਜਿਹੜੀ ਪ੍ਰੀ ਲਾਇਬ੍ਰੇਰੀ ਕਿਤਾਬਾਂ ਨੇ, ਨੀਅਰ ਅਬਾਊਟ 26 ਕਿਤਾਬਾਂ ਦਾ ਸੈੱਟ ਹੁੰਦਾ, ਉਹ ਅਸੀਂ ਆਪਣੇ ਵੱਲੋਂ ਜ਼ਿਲ੍ਹਾ ਐਡਮਿਨਿਸਟ੍ਰੇਟਿਵ ਜ਼ਿਲ੍ਹੇ ਵੱਲੋਂ, ਦਫ਼ਤਰ ਵੱਲੋਂ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ।
Thank you.